Gurdwara ਬਾਬਾ ਸੱਯਦ ਕਬੀਰ ਜੀ ਪਿੰਡ ਜਲਾਲਾਬਾਦ ਪੂਰਬੀ, ਭਿੰਡਰ ਰੋਡ, ਜ਼ਿਲ੍ਹਾ ਮੋਗਾ ਵਿਖੇ ਮੇਲਾ ਅਤੇ ਮਹਾਨ Gurmat smagam ਹਰ ਸਾਲ ਦੀ ਤਰ੍ਹਾਂ ਇੱਕੀ ਮਾਰਚ ਸੰਨ ਦੋ ਹਜ਼ਾਰ ਚੌਵੀ ਤੋਂ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਦੂਰੋਂ ਦੂਰੋਂ ਆ ਕਰਕੇ ਸੰਗਤ ਹਾਜ਼ਰੀ ਭਰਦੀ ਅਤੇ ਨਤਮਸਤਕ ਹੁੰਦੀ ਹੈ। ਇਸ ਸਮਾਗਮ ਦਾ ਸਿੱਧਾ ਪ੍ਰਸਾਰਣ CK Punjab ਚੈਨਲ YouTube ਤੇ ਦਿਖਾਇਆ ਜਾਏਗਾ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਆਓ ਆਪਾਂ ਪ੍ਰਬੰਧਕਾਂ ਪਾਸੋਂ ਇਸ ਸਮਾਗਮ ਬਾਰੇ ਵਧੇਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
waheguru ਫਤਿਹ।
ਆਪ ਸਮੂਹ ਸੰਗਤਾਂ ਨੂੰ ਦੱਸਿਆ ਜਾਂਦਾ ਹੈ, ਪਿੰਡ ਜਲਾਲਾਬਾਦ, gurdwara ਬਾਬਾ ਸੈਦ ਕਬੀਰ ਜੀ, ਜ਼ਿਲ੍ਹਾ ਮੋਗਾ, ਧਰਮਕੋਟ ਦੇ ਕੋਲ ਭਿੰਡਰਾਂ ਨੂੰ ਜਾਂਦਿਆਂ ਸੱਜੇ ਹੱਥ ਸੜਕ ਤੇ gurdwara ਸਾਹਿਬ। ਇਸ gurdwara ਸਾਹਿਬ ਦੇ ਵਿੱਚ ਚੇਤ ਦੇ ਮਹੀਨੇ ਦੇ ਵਿੱਚ ਮੇਲਾ ਜਿਹੜਾ ਬਹੁਤ ਵੱਡਾ ਲੱਗਦਾ। ਅਠਾਰਾਂ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ, ਵੀਹ ਨੂੰ ਭੋਗ ਪੈਣਗੇ ਤੇ ਇੱਕੀ ਨੂੰ ਬਹੁਤ ਵੱਡੇ ਪੱਧਰ ਤੇ ਮੇਲਾ ਹੁੰਦਾ। ਤਕਰੀਬਨ ਦੋ ਕਿੱਲਿਆਂ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ ਤੇ ਬੜੀ ਦੂਰੋਂ ਦੂਰੋਂ ਸੰਗਤਾਂ ਹਰ ਸਾਲ ਜਾਣੀ ਕਿ ਵੀ ਸੰਗਤਾਂ ਆਉਂਦੀਆਂ ਨੇ ਇੱਥੇ। ਹਰੇਕ ਤਰ੍ਹਾਂ ਦੀ ਜਿਹੜੀ ਭਾਵਨਾਵਾਂ ਸੰਗਤ ਦੀ ਪੂਰੀ ਹੁੰਦੀ ਆ। ਮੌਕਿਆਂ ਦਾ ਖਾਸ ਕਰਕੇ ਲੂਣ ਤੇ ਬੌਕਰ ਜਿਹੜੀ ਆ ਇਹ ਸੰਗਤ ਚੜਾਉਂਦੀ ਆ।
ਹਰ
ਹਰੇਕ ਤਰ੍ਹਾਂ ਦੀ ਸ਼ਰਧਾ ਜਿਹੜੀ ਸੰਗਤ ਦੀ ਪੂਰੀ ਹੁੰਦੀ ਆ ਇੱਥੇ ਜੀ।
ਹਰ ਵੀ ਹਰ ਵੀਰਵਾਰ।
ਹਰ ਵੀਰਵਾਰ ਇੱਥੇ ਮੇਲਾ ਲੱਗਦਾ ਤੇ ਇੱਕੀ ਮਾਰਚ ਅੱਠ ਚੇਤ ਦੋ ਹਜ਼ਾਰ ਚੌਵੀ ਨੂੰ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਇੱਥੇ ਪਹੁੰਚ ਕੇ ਗੁਰੂ ਘਰ ਹਾਜ਼ਰੀਆਂ ਭਰਿਓ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ ਜੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।